ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਪੰਜਾਬ ਦੇ ਡੀਜੀਪੀ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਆਦੇਸ਼ ਜਾਰੀ ਹੋ ਗਏ ਨੇ, ਕਿਉਂਕਿ ਇੱਕ ਮੁੱਦਾ ਭਖਿਆ ਹੋਇਆ ਹੈ ਪਰਮੇਸ਼ਵਰ ਦਵਾਰ ਦੇ ਮੁਖੀ ਬਾਬਾ Ranjit Singh Dhadrianwala ਨੂੰ ਲੈ ਕੇ। ਬਾਬਾ Ranjit Singh Dhadrianwala ਆਪਣਾ ਸਪਸ਼ਟੀਕਰਨ ਦੇ ਰਿਹਾ ਹੈ। ਦੂਸਰੇ ਪਾਸੇ ਉਹਨਾਂ ਦੀ ਇੱਕ ਰਿਕਾਰਡਿੰਗ ਜਿਹੜੀ ਹੈ, ਗੱਲਬਾਤ ਕਰ ਰਹੇ ਨੇ, ਪ੍ਰਚਾਰ ਕਰ ਰਹੇ ਨੇ, ਉਹ ਵਾਇਰਲ ਹੋ ਗਈ ਹੈ, ਜਿਸ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਕਾਰਵਾਈ ਹੋ ਸਕਦੀ ਹੈ। ਮੰਨ ਚੁੱਕੇ ਨੇ ਕਿਉਂ ਹੋਇਆ, ਕਿਵੇਂ ਹੋਇਆ ਅਤੇ ਕਿਸ ਦੀ ਸ਼ਹਿ ਉੱਤੇ ਕੀਤਾ ਗਿਆ। ਇੱਕ ਪਾਸੇ ਬਾਬਾ Ranjit Singh Dhadrianwala ਜਿਹੜੇ ਸਿੱਖ ਪੰਥ ਦੇ ਕਥਾਵਾਚਕ ਨੇ, ਉਹਨਾਂ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਸੀ ਕਿ ਕੁਝ ਮੇਰੇ ਚਾਹਣ ਵਾਲੇ ਅਤੇ ਕੁਝ ਮੇਰੇ ਲੱਗਣ ਵਾਲੇ, ਯਾਨੀ ਕਿ ਜਿਹੜੇ ਮੇਰੇ ਚਾਹਣ ਵਾਲੇ ਨੇ ਉਹਨਾਂ ਨੂੰ ਅਫਸੋਸ ਹੈ, ਲੇਕਿਨ ਜਿਹੜੇ ਮੇਰੇ ਨਾਲ ਲੱਗਦੇ ਨੇ ਉਹਨਾਂ ਨੂੰ ਬੜੀ ਖੁਸ਼ੀ ਹੈ ਕਿ Ranjit Singh Dhadrianwala ਵੱਲੋਂ ਇਹ ਕੀਤਾ ਗਿਆ ਕਿ ਨਹੀਂ। ਉਹਨਾਂ ਕਿਹਾ ਕਿ ਟਾਈਮ ਲੱਗ ਸਕਦਾ ਹੈ, ਆਉਣ ਵਾਲੇ ਦਿਨਾਂ ਵਿੱਚ ਕੀ ਹੋਵੇਗਾ। ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਤੇਜ਼ੀ ਦੇ ਨਾਲ ਪੰਜਾਬ ਦੇ ਮੋਬਾਈਲਾਂ ਦੇ ਵਿੱਚ, ਪਹਿਲ ਦੇ ਆਧਾਰ ਤੇ ਅੱਜ ਉਸ ਨੂੰ ਦੇਖਿਆ ਜਾ ਰਿਹਾ ਹੈ। ਪਹਿਲਾਂ ਉਹ ਸੁਣਦੇ ਹਾਂ ਆਡੀਓ, ਫਿਰ ਗੱਲਬਾਤ ਕਰਾਂਗੇ।
ਜੀ ਅੱਜ ਤੋਂ 10 ਸਾਲ ਪਹਿਲਾਂ ਸਟੇਜ ਤੇ ਸੰਗਰਾਂਦ ਗੱਲ ਕਹੀ ਹੈ, ਪਰ ਅੱਜ ਮੈਂ ਕਹਿੰਦਾ ਤੇਰੇ ਸਾਹਮਣੇ ਏਦਾਂ ਦੀਆਂ ਗੱਲਾਂ ਆਪਣੀ ਸਟੇਜ ਤੇ ਬਹਿ ਕੇ ਬੋਲੀ ਜਾਓ ਤੇ ਚੰਗਾ ਨਹੀਂ ਲੱਗਦਾ, ਪਰ ਪੁੱਛਦੇ ਹੋ ਤਾਂ ਸੁਣੋ। ਮੈਂ ਕਿਹਾ ਕਰੈਕਟਰ ਦੀ ਗੱਲ ਕਰਦਾ ਨਾ, ਸਾਰਾ ਮੀਡੀਆ ਇਕੱਠਾ ਹੋ ਜਾਓ, ਸਾਰੇ ਚੈਨਲ ਇਕੱਠੇ ਹੋ ਜਾਓ, ਕੈਮਰੇ ਸੈੱਟ ਕਰ ਲਓ। ਡਾਕਟਰੀ ਮੈਂ ਪਤਾ ਕਰਵਾਇਆ ਹੈ, ਤਿੰਨ ਚਾਰ ਤਰ੍ਹਾਂ ਦੇ ਟੈਸਟ ਆਉਂਦੇ ਨੇ, ਤਿੰਨ ਚਾਰ ਤਰ੍ਹਾਂ ਦੇ ਬੰਦੇ ਦੇ ਟੈਸਟ ਹੋ ਸਕਦੇ ਨੇ, ਬੀਬੀਆਂ ਦੇ ਟੈਸਟ ਹੁੰਦੇ ਨੇ, ਬੰਦਿਆਂ ਦੇ ਟੈਸਟ ਹੁੰਦੇ ਨੇ। ਮੈਂ ਉਸ ਦਿਨ ਇਹ ਗੱਲ ਕਹੀ ਹੈ ਕਿ ਮੈਂ 7 ਜਨਵਰੀ ਨੂੰ 29 ਸਾਲਾਂ ਦਾ ਹੋ ਜਾਣਾ, 7 ਜਨਵਰੀ ਨੂੰ 29 ਸਾਲਾਂ ਦਾ ਹੋ ਜਾਣਾ ਹੈ। ਮੀਡੀਆ ਦੇ ਸਾਹਮਣੇ ਮੈਂ ਆਪਣੇ ਆਪ ਨੂੰ ਡਾਕਟਰਾਂ ਦੇ ਟੈਸਟਾਂ ਚੋਂ ਲੰਘਾਵਾਂਗਾ, ਜਿਹੜੀ ਮਰਜ਼ੀ ਮਸ਼ੀਨ ਚੋਂ ਮੈਨੂੰ ਲੰਘਾ ਦਿਓ। ਅੱਜ ਰਾਤ ਨੂੰ ਕਹੋਗੇ ਮੈਂ ਟਿਕਟ ਲੈ ਕੇ ਆਵਾਂਗਾ ਕੈਨੇਡਾ, ਅੱਜ ਰਾਤ ਨੂੰ ਕਹੋ ਮੈਂ ਅਮਰੀਕਾ ਪਹੁੰਚ ਜਾਵਾਂਗਾ ਤੁਹਾਡੇ ਕੋਲ। ਜਿੱਥੇ ਇਕੱਠੇ ਹੋਣਾ ਹੈ ਤੁਸੀਂ ਇਕੱਠੇ ਹੋ ਜਾਓ, ਮੈਂ ਤੁਹਾਡੇ ਤੋਂ ਭੱਜਦਾ ਨਹੀਂ। ਤੇ ਮੈਨੂੰ ਜਿਹੜੀ ਮਰਜ਼ੀ ਮਸ਼ੀਨ ਚੋਂ ਲੰਘਾ ਲਓ, ਜੇ ਮੈਂ ਵਿਹੰਗਮ ਨਾ ਹੋਇਆ, ਇਹ ਤੇ ਮਸ਼ੀਨਾਂ ਬੋਲਣਗੀਆਂ, ਇਹ ਤੇ ਡਾਕਟਰ ਬੋਲਣਗੇ। ਜੇ ਮੇਰਾ ਜੱਟ ਸੱਤ ਕਾਇਮ ਨਾ ਹੋਇਆ, ਮੇਰੇ ਜੀਵਨ ਵਿੱਚ ਕਰੈਕਟਰ ਵਿੱਚ ਕਮੀ ਹੋਈ, ਇਹ ਮੇਰਾ ਸਰੀਰ ਦੱਸੇਗਾ, ਕੋਈ ਮਸ਼ੀਨ ਦੱਸ ਦੇਗੀ। ਤੇ ਮੈਂ ਇਹਨੂੰ ਇੱਥੋਂ ਤੱਕ ਵੀ ਕਹਿ ਦਿੱਤਾ ਸੀ, ਇਹਨੂੰ ਮੁੜਨ ਨਾ ਦਿਓ ਵਾਪਸ, ਉੱਥੇ ਕਿਸੇ ਝੀਲ ਝੂਲ ਚ ਸੁੱਟ ਦਿਓ।
ਉੱਥੇ ਹੀ ਜੇ ਮੈਂ ਆਪਣੇ ਜੀਵਨ ਵਿੱਚ ਮਾੜੀ ਜਿਹੀ ਵੀ ਭੁੱਲ ਕੀਤੀ, ਅੱਜ ਤੱਕ ਤੁਸੀਂ ਇੰਨੀ ਸੰਗਤ ਇੱਥੇ ਆਉਂਦੇ ਹੋ, ਇੱਥੇ ਆਉਂਦੇ ਹੋ, ਮੈਨੂੰ ਕੋਈ ਬੰਦਾ ਬਾਂਹ ਖੜ੍ਹੀ ਕਰਕੇ ਦੱਸੇ, ਮੈਂ ਕਦੇ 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 ਕਿਸੇ ਕੱਲੀ ਬੀਬੀ ਨੂੰ ਮਿਲਿਆ?
ਜ਼ਿੰਦਗੀ ਖੁਸ਼ੀਆਂ।
ਕਹਿੰਦਾ ਮੈਂ ਕਦੇ ਵੀ ਕਿਸੇ ਕੱਲੀ ਬੀਬੀ ਨੂੰ ਮਿਲਿਆ ਹੋਵਾਂ? ਦੁਨੀਆ ਦੀਆਂ ਜਿੰਨੀਆਂ ਵੱਡੀਆਂ ਮਸ਼ੀਨਾਂ ਨੇ, ਮੇਰਾ ਟੈਸਟ ਕਰਵਾਇਆ ਜਾਵੇ। ਜੇਕਰ ਮੇਰੇ ਵਿੱਚ 1% ਵੀ ਗਲਤੀ ਜਾਂ ਮੇਰੇ ਸਰੀਰ ਦੇ ਨਾਲ ਮੈਂ ਆਪਣੇ ਨਾਲ ਗੁਪਤ ਅੰਗ ਦੇ ਨਾਲ ਛੇੜਛਾੜ ਕੀਤੀ ਹੈ, ਤਾਂ ਮੈਨੂੰ ਬਣਦੀ ਸਜ਼ਾ ਦਿੱਤੀ ਜਾਵੇ। ਯਾਨੀ ਕਿ ਕਹਿੰਦੇ ਨੇ ਕਿ ਜੇਕਰ ਅੰਦਰ ਹੋਵੇ ਸੱਚ, ਕੋਠੇ ਚੜ੍ਹ ਕੇ ਨੱਚ। ਹਰੇਕ ਗੱਲ ਮੰਨ ਰਹੇ ਨੇ ਪਰਮੇਸ਼ਵਰ ਦਰਬਾਰ ਦੇ ਮੁਖੀ ਬਾਬਾ Ranjit Singh Dhadrianwala। ਇੱਕ ਠੋਕ ਕੇ ਕਹਿ ਰਹੇ ਨੇ, ਚਾਹੇ ਕੈਨੇਡਾ ਹੋਵੇ, ਚਾਹੇ ਅਮਰੀਕਾ ਹੋਵੇ ਤੇ ਚਾਹੇ ਨਿਊਜ਼ੀਲੈਂਡ ਹੋਵੇ ਤੇ ਚਾਹੇ ਇੰਗਲੈਂਡ ਹੋਵੇ। ਉਹਨਾਂ ਕਿਹਾ ਮੀਡੀਆ ਵੀ ਬੁਲਾਓ, ਮੀਡੀਆ ਦੇ ਸਾਹਮਣੇ ਮੇਰੇ ਟੈਸਟ ਕੀਤੇ ਜਾਣ। ਯਾਨੀ ਕਿ ਉਹਨਾਂ ਨੇ ਕਿਹਾ ਮੈਂ ਹਰੇਕ ਗੱਲ ਕਬੂਲਾਂਗਾ ਜੇਕਰ ਮੇਰੇ ਵਿੱਚ ਕੋਈ ਵੱਡੀ ਗਲਤੀ ਹੋਈ। ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੇ ਵੱਡੇ ਇਲਜ਼ਾਮ ਲੱਗੇ ਨੇ ਬਲਾਤਕਾਰ ਅਤੇ ਕਤਲ, ਜੇ ਕਿ ਜ਼ਹਿਰ ਖੁਆਈ ਗਈ ਸੀ ਉਸ ਲੜਕੀ ਨੂੰ, ਕਿਉਂਕਿ ਉਸ ਦੇ ਭਰਾ ਵੱਲੋਂ ਇਹ ਮੁੱਦਾ ਚੱਕਿਆ ਹੋਇਆ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਹੈ ਕਿ ਜਿਨ੍ਹਾਂ ਨੇ ਮੁੱਦਾ ਚੱਕਿਆ ਸੀ ਪਰਿਵਾਰ ਦੇ ਵਿੱਚ, ਉਹ ਪਰਿਵਾਰ ਇਸ ਟਾਈਮ ਗਾਇਬ ਹੈ, ਉਹ ਪੱਤਰਕਾਰਾਂ ਦੇ ਸਾਹਮਣੇ ਨਹੀਂ ਆ ਰਿਹਾ। ਹੁਣ ਇਹ ਦੇਖਦੇ ਹੋਵਾਂਗੇ ਕਿਹਦੀ ਮਿਲੀ ਭੁਗਤ ਹੈ, ਕਿਸ ਨੂੰ ਫਸਾਇਆ ਜਾ ਰਿਹਾ ਹੈ ਅਤੇ ਕਿਸ ਨੂੰ ਛੱਡਿਆ ਜਾ ਰਿਹਾ ਹੈ, ਤੇ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ।